ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਆ ਗਈਆਂ ਬਾਈ ਤਾਜ਼ੀਆਂ ਸੂਈਆਂ, ਗਰਮੀਆਂ ਦੇ ਤੋਹਫੇ, ਟੌਪ ਬਰੀਡਾਂ ਬਾਈ, ਜਰਸੀ ਦੇ ਨਗੀਨੇ ਆ ਗਏ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਕਰਦੇ ਆ ਆਪਾਂ ਬਾਈ ਨਾਲ, ਤਾਜ਼ੀਆਂ ਸੂਈਆਂ ਨੇ ਦੋਵੇਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਕਾਲੇ?
ਬਹੁਤ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਕਾਲੇ?
ਨੇੜੇ ਆਪਾਂ ਨੂੰ ਰਾਮਗੜ੍ਹ ਆ ਗਿਆ, 5 ਕਿਲੋਮੀਟਰ ਭਦੌੜ ਆ ਗਿਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9958 10683।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਤੁਹਾਨੂੰ ਪਤਾ ਹੀ ਆ ਬਾਈ ਕਾਲੇ ਕੋਲੇ ਬਾਈ ਨਗੀਨੇ ਹੁੰਦੇ ਆ ਜਦੋਂ ਹੁੰਦੇ ਆ, ਤੇ ਅੱਜ ਵੀ ਬਾਈ ਕਾਲੇ ਕੋਲੇ ਨਗੀਨੇ ਹੀ ਆ ਦੋਵੇਂ।
ਹਾਂ ਡਾਕਟਰ, ਇੱਕ ਆਪਾਂ ਕੱਲ ਵੀਡੀਓ ਪਾਈ ਸੀ ਚਾਰ ਗਾਈਆਂ ਦੀ, ਠੀਕ ਹੈ? ਇੱਕ ਇਹਦੀ ਪਾਈ ਸੀ, ਇੱਕ ਇਹਦੀ ਪਾਈ ਸੀ, ਦੋ ਵੇਚੀਆਂ ਚ ਉਹਨਾਂ ਦੀ ਪਾਈ, ਠੀਕ ਹੈ? ਕੱਲ ਆ ਬੰਦੇ ਪਹਿਲੇ ਗਾਹਕ ਨੇ ਸੌਦਾ ਕਰ ਲਿਆ ਆਪਣੇ ਨਾਲ, ਠੀਕ ਹੈ?
ਠੀਕ ਹੈ ਬਾਈ।
1000 ਰੁਪਏ ਸਾਈ ਪਾਤੀ, ਕਹਿੰਦਾ ਬਾਈ ਤੜਕੇ ਲੈ ਜਾਊਂਗਾ।
ਹੂੰ।
ਇੱਕ 8 ਵਜੇ ਤੱਕ ਆਪਾਂ ਉਡੀਕਿਆ, 9 ਵਜੇ ਤੱਕ, 10 ਵੱਜ ਕੇ 11 ਵਜੇ ਤੱਕ, 12 ਬਾਅਦ ਚ ਫੋਨ ਬੰਦ ਕਰਤਾ, ਠੀਕ ਹੈ ਗੱਲ?
ਹੂੰ।
ਚੱਲ ਸਾਈ ਦਾ ਕੋਈ ਚੱਕਰ ਨਹੀਂ ਬਾਈ ਬਣ ਕੇ ਉਹਨੂੰ ਕਾਇ ਨਾ ਕਰਿਆ ਕਰੋ ਯਾਰ, ਠੀਕ ਹੈ ਗੱਲ?
ਹੂੰ।
ਹੁਣ ਗਾਂ ਚੱਲ ਸੂਪੀ, ਹੁਣ ਤਾਂ ਕੋਈ ਚੱਕਰ ਨਹੀਂ, ਗਾਂ ਤਾਂ ਆਪਣੀ ਵਿਕ ਜੂ, ਗਾਂ ਤਾਂ ਉਹਦੇ ਨਾਲੋਂ ਵੱਧ ਵੱਟੂਗੀ।
ਠੀਕ ਹੈ।
ਬਾਈ ਬਣ ਕੇ ਐ ਨਾ ਕਰਿਆ ਕਰੋ ਯਾਰ।
ਠੀਕ ਹੈ ਬਾਈ।
ਹਾਂ, ਜਾਂ ਪਹਿਲਾਂ ਹੀ ਜਵਾਬ ਦੇ ਦੇ ਅਗਲੇ ਨੂੰ।
ਕਾਲੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ, ਮਿੰਟ 20-25 ਹੋਇਆ ਸੂਈ ਨੂੰ, ਉਹਦੇ ਉੱਥੇ ਸੂਈ ਆ, ਉੱਥੋਂ ਕਰਕੇ ਲਿਆਂਦੀ, ਇੱਥੇ ਸੁੱਕੇ ਥਾਂ ਲਿਆਂਦੀ ਆ ਗਾਂ ਖੋਲ ਕੇ।
20 ਮਿੰਟ ਹੋਇਆ ਸੂਈ ਨੂੰ।
20 ਮਿੰਟ ਹੋਇਆ ਸੂਈ ਨੂੰ।
ਬੱਚਾ ਕੀ ਦੇਗੀ?
ਬੱਸਾ ਦਿੱਤਾ ਬਾਈ।
ਬੱਚਾ ਵੱਸਾ ਦੇਗੀ।
ਹਾਂ,
ਤੇ ਕਾਲੇ ਲੇਵਾ ਤਾਂ ਮੈਂ ਕਿਹੜਾ ਕੱਲ ਵੀ ਗਵਾਹੀ ਭਰਾਉਂਦਾ ਸੀ ਕਿਵੇਂ ਆ, ਲੇਵਾ ਅੱਜ ਵੀ ਗਵਾਹੀ ਭਰਾਉਂਦਾ ਹਨਾ।
ਲੇਵਾ ਤਾਂ ਜਮਾ ਸਿਰੇ ਹੀ ਹੈ, ਦੁੱਧ ਵੀ 22-23 ਕਿਲੋ ਦੇ ਦੂ ਗਾਂ ਵਾਲੀ, ਪੂਰੀ ਸ਼ਰਾ ਜਮਾ ਪੂਰਾ ਐਨ ਤੋਰ ਕੇ ਦਿਖਾਉਣੇ, ਤੋਰ ਕੇ ਗੱਲ ਬੜੀ ਚੰਗੀ ਬਣੂ ਡਾਕਟਰ ਦੇਖੀ।
ਪੰਡ ਲੱਗੀ ਵੀ ਆ ਗਰਮ ਵਾਲੀ। ਸਹੀ ਗੱਲ ਆ। ਬਰੀਡ ਦੇਖੋ ਪਹਿਲਾਂ ਤਾਂ, ਚਮਕ ਦੇਖੋ। ਫੀਡਿੰਗ ਵਾਲਾ ਲੇਵਾ, ਮੈਂ ਕਹਿਣਾ ਕਾਲੇ ਘੱਟੋ ਘੱਟ 2-3 ਫੁੱਟ ਮੂਹਰ ਨੂੰ ਹੋਊਗਾ ਨਾ।
ਹਾਂ, ਤੁਰ ਕੇ ਦੇਖੀ ਤੂੰ ਗਾਂ ਐਨ ਮੱਲਾਂ ਵਾਂਗੂ ਤੁਰੂ ਯਾਰ।
ਠੀਕ ਹੈ ਬਾਈ। ਬਾਈ ਕਹਿੰਦਾ ਮੱਲਾਂ ਕੁਤਰੂ, ਗੱਲ ਸਹੀ ਆ ਕਾਲੇ, ਹੈ ਮੱਲਾਂ ਵਾਲਾ ਕੰਮ ਹੀ ਆ ਜਮਾ ਬਾਈ ਹਨਾ, ਕਿਉਂਕਿ ਐਡੀ ਪਲੀ ਵੀ ਵੈੜ ਬਾਈ, ਐਡਾ ਕਰਮ ਵਾਲੇ ਨੂੰ ਲੇਵਾ ਲੱਗਿਆ ਵਾ, ਪੰਡ ਲਾਈ ਫਿਰਦੀ ਆ, ਤੁਰਦੀ ਦੇਖੋ ਲੱਤਾਂ ਖੋਲ ਕੇ ਤੁਰਦੀ ਆ, ਤੁਰਿਆ ਨਹੀਂ ਜਾਂਦਾ ਕਿ ਨਹੀਂ।
ਹਾਂ ਹਾਂ, ਸੀਲ ਠੰਡੀ ਵੀ ਬਹੁਤ ਹੈ ਡਾਕਟਰ, ਜਰਸੀ ਕ੍ਰਾਸ ਹੈ, ਠੀਕ ਹੈ ਗੱਲ?
ਤੇ ਥਣ ਦੇਖੋ, ਥਣ ਦੇਖੋ, ਮੈਂ ਕਹਿਣਾ ਕਿਆ ਬਾਤ ਆ, ਥਣਾਂ ਦਾ ਸਾਈਜ਼ ਦੇਖੋ, ਬੜਾ ਚੰਗਾ ਥਣ ਆ ਗਿਆ ਕਾਲੇ ਕਿ ਨਹੀਂ।
ਸੀਲ ਠੰਡੀ ਬਾਹਲੀ ਹੈ, ਬੱਚੇ ਤੇ ਜਾਊਗੀ। ਹਾਂ,
ਗੱਲਾਂ ਕਰਾਉਂਦਾ ਥਣ ਤੇ ਲੇਵਾ ਇਹਦੀਆਂ। ਬਾਕੀ ਤੋਰਾ ਤਾਂ ਜਿਵੇਂ ਹੁਣ ਪਹਿਲਾਂ ਕਹਿ ਕੇ ਹਟਿਆ ਬਾਈ, ਕਹਿੰਦਾ ਮੱਲਾਂ ਵਾਲਾ ਤੁਰੂਗੀ, ਮੈਂ ਕਹਿਣਾ ਸਹੀ ਗੱਲ।
ਮੱਲਾਂ ਵਾਂਗੂ ਦੂਜਾ ਸੂਆ ਬਾਈ, ਬੱਸਾ ਦੇਤਾ ਤੇ ਥਣ ਲੇਵੇ ਦਾ ਤਾਂ ਸਿਰਾ ਹੀ ਹੈ ਯਾਰ।
ਸਹੀ ਗੱਲ ਆ।
ਹਾਂ,
ਬਾਕੀ ਨਾ ਅਗਲਾ ਕਹਿ ਦਿੰਦਾ ਵੀ ਸੂਹ ਨਾ ਲਾ ਕੇ ਮੁੜਦਾ ਲੇਵਾ।
ਜਮਾ ਸੂਨਾ, ਹਾਂ ਜਮਾ ਐਨ ਸਾਫ ਸੁਥਰੀ ਬਹੁਤ ਆ, ਥੱਲਿਓਂ ਸਾਫ ਬਹੁਤ ਹੈ, ਥਣ ਥੋੜਾ ਥੀ ਚੋਈ ਵਾਲਾ।
ਸਹੀ ਗੱਲ ਆ। ਕਿਆ ਬਾਤ ਆ। ਬਾਕੀ ਨਾੜਾਂ ਨੂੜਾਂ ਮੈਂ ਕਹਿਣਾ ਨਾ ਕਾਲੇ ਇੱਕ ਤਰ੍ਹਾਂ ਦੀ ਭਾਵੇਂ ਮਸ਼ੀਨ ਆ ਹਨਾ, ਜਿਹੜਾ ਇਹਨੂੰ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ।
ਹਾਂ ਹਾਂ,
ਬਾਕੀ ਥਣ ਆ ਜਿਹੜਾ ਕਹਿਣ ਦੀ ਲੋੜ ਨਹੀਂ।
ਹੁਣ ਇਹਨੇ ਨਾ ਦਿੱਤਾ ਤਾਂ 22-23 ਕਿਲੋ ਫਿਰ ਦੇਊ ਕਿਹੜੀ ਕਿ ਨਹੀਂ ਬਾਈ?
ਕਾਲੇ ਕਿੰਨਾ ਕੁ ਬੋਲਾ ਕੱਢਿਆ,
ਬੋਲਾ ਨਹੀਂ ਕੱਢਿਆ, ਇਹਨੂੰ ਹੱਥ ਵੀ ਨਹੀਂ ਲਾਇਆ ਹਜੇ, ਊਂ ਧਾਰਾਂ ਹੀ ਮਾਰੀਆਂ ਦੋ ਦੋ ਧਾਰਾਂ, ਐਵੇਂ ਕਹਦੀਏ 5 ਕਿਲੋ ਕੱਢਿਆ, ਹੁਣੀ ਸੂਈ ਆ, ਹਜੇ ਮਿੰਟ 20 ਹੋਏ ਆ, ਇੱਕ ਨੰਬਰ ਚ ਆਈ ਆ।
ਕਿਵੇਂ ਦੀ ਆ ਚੋਣ ਚਵਾ ਕਿਵੇਂ ਦਾ? ਮੋਟੀ ਮੋਟੀ।
ਹਾਂ, ਮੋਟੀ ਮੋਟੀ।
ਠੀਕ ਹੈ ਬਾਈ।
ਹਾਂ
ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਤੇ ਬੱਚਾ। ਤੇ ਕਾਲੇ ਮੁੱਲ ਫਿਰ ਲੈਣ ਦੇਣੀ?
ਡਾਕਟਰ, ਮੁੱਲ ਹੁਣ ਆਪਾਂ ਕਰਾਂਗੇ ਅੱਜ ਵਾਲਾ ਮੁੱਲ। ਠੀਕ ਹੈ। 87,000 ਮੁੱਲ ਆ, 85,000 ਦੀ ਹਾਂ ਤੇ ਨਹੀਂ ਹੈ।
ਠੀਕ ਆ।
ਹਾਂ।
ਬਾਈ ਕਹਿੰਦਾ ਕੱਲ ਸੀ ਜਿਹੜਾ ਮੁੱਲ ਬਾਈ ਉਹ ਕੱਚੇ ਵਾਲਾ ਤੇ ਅੱਜ ਆ ਜਿਹੜਾ ਉਹ
ਉਹ ਕੱਲ ਵਾਲਾ ਕੱਲ ਸੀ, ਅੱਜ ਵਾਲਾ ਮੁੱਲ ਅੱਜ ਆਪਾਂ 85,000 ਦੀ ਗਾਂ ਦੇਣੀ ਹੈ। ਮੁੱਲ 87 ਕਰਾ ਲਾ, 86 ਕਰਾ ਲਾ।
ਠੀਕ ਹੈ ਬਾਈ।
ਹਾਂ।
ਮੁੱਲ ਲੈਣ ਦੇਣੀ ਹੁੰਦੇ ਆ ਬਾਈ ਦੇ, ਮੁੱਲ ਬਾਈ ਲੈਣ ਦੇਣੀ ਆ। ਬਾਕੀ
ਕੱਲ ਆਪਾਂ ਲੈਣ ਦੇਣ ਕੀਤਾ ਸੀ, ਉਹ ਗਾਈਆਂ ਛੇਤੀ ਉਹਦੀ ਵਿਕ ਗਈਆਂ। ਠੀਕ ਹੈ।
ਸਹੀ ਗੱਲ।
ਕੱਲ ਵੀ ਬੰਦੇ ਬਹੁਤ ਗਾਂ ਮੰਗਦੇ ਸੀ, ਇਹ ਤਾਂ ਬਹੁਤ ਘਰਾਂ ਨੇ ਮੰਗ ਲਈ, ਜਦੋਂ ਆਪਾਂ ਗੱਲ ਕਰ ਰਹੇ ਸੀ ਬਦਲਦੇ ਨਹੀਂ ਹੁੰਦੇ।
ਠੀਕ ਹੈ।
ਹਾਂ।
ਤੇ ਕਾਲੇ ਅੱਗੇ 2 ਨੰਬਰ ਤੇ
ਇਹ ਬੱਚੀ ਸੂਈ ਹੈ ਕੱਲ ਤੜਕੇ ਬਾਈ। ਪਲੂਣ ਸੂਈ ਆ, ਪਹਿਲਾ ਸੂਆ ਹੋਊਗਾ 8-10 ਲੀਟਰ ਬੋਲਾ ਇਹ ਥੱਲੇ ਹੁਣ।
ਬਾਕੀ ਠੰਡੀ ਵਾਲੀ ਆ ਯਾਰ।
ਹਾਂ, ਠੰਡੀ ਬਹੁਤ ਹੈ, 10 ਕਿਲੋ ਵਾਂਗੂ, 10 ਹੋਵੇ 10 ਹੀ ਹੋਵੇ, ਬੜੀ ਸੀਲ ਠੰਡੀ ਹੈ।
ਲੈ, ਠੰਡੀ ਠੰਡੀ ਦੇਖੋ ਬਾਈ, ਨਾ ਨਾ ਬਾਈ ਨੇ ਨਿਆਣਾ ਲਾਇਆ, ਕੋਈ ਚੱਕਰ ਹੀ ਨਹੀਂ ਕਰਨਾ।
ਠੀਕ ਹੈ। ਬੱਸਾ ਪਿੱਛੇ ਹੈ, ਬਰਫ ਵਰਗੀ ਠੰਡੀ, ਔਰ ਸੋਲ ਜਮੀ ਨਹੀਂ, ਮੂੰਹ ਮਤ ਦਿਖਾਈ।
ਸਿੱਧੇ ਹੀ ਬਹਿ ਕਾਲੇ ਮੈਂ ਕਹਿਣਾ ਪਹਿਲੀ ਗੱਲ ਤਾਂ ਥਣ ਨਹੀਂ ਹੱਥ ਚ ਆਉਂਦਾ ਨਾ।
ਥਣ, ਹਾਂ ਬਾਈ, ਬਾਕੀ ਹੋਰ ਗੱਲ ਹੈ, ਦੰਦਾਂ 'ਚ ਖੀਰੀ।
ਖੀਰੀ।
ਇੱਕ ਨੰਬਰ ਖੀਰੀ ਹੈ ਜਮਾਂ, ਜਿਹੜਾ ਮਰਜ਼ੀ ਚੋ ਕੇ ਲੈ।
ਦਿਖਾਈ ਮਾੜਾ ਜਿਹਾ ਫੇਸ ਖੋਲ ਹੀ ਲੈ ਇਹਨੂੰ, ਆਪਾਂ ਦਿਖਾਈਏ ਵਿਹੜੇ ਜੇ
ਲਾ ਆ ਦੰਦ ਵੀ ਦਿਖਾ ਦੇ, ਉਰੇ ਆ ਜਾ ਬਾਈ, ਲੈ।
ਲੈ। ਮੈਂ ਕਹਿਣਾ ਯਾਰ ਜਮਾ ਬੱਚਾ ਹੈਗਾ ਨਿੱਕੇ ਜਿਹੇ ਦੰਦਾਂ ਵਾਲਾ ਹਨਾ।
ਹਾਂ।
ਕੀ ਬਾਤ ਆ। ਬਾਕੀ ਬੋਦੀ ਬਾਦੀ ਚੈੱਕ ਕਰੋ ਬੱਚੇ ਦੀ, ਕਮਾਲ ਦਾ।
ਬਾਕੀ ਸੀਲ ਠੰਡੀ ਇੰਨੀ ਨਹੀਂ ਮਿਲਦੀ।
ਸਹੀ ਗੱਲ ਆ, ਮੇਨ ਗੱਲ ਨਾ ਠੰਡੀ ਸੀਲ ਦੀ ਆ। ਬਾਕੀ ਲੇਵਾ ਇਹਨੂੰ ਟਾਈਟ ਫਿਕਸ ਹਵਾਨਾ ਆ ਗਿਆ। ਕਾਲੇ ਕਿੰਨਾ ਕੁ ਬੋਲਾ ਫਿਰ?
ਬੋਲਾ 10 ਕਿਲੋ ਹੋਊ ਹੁਣ ਬਾਈ।
ਠੀਕ ਹੈ।
9 ਹੋਵੇ 10 ਹੋਵੇ ਇੰਨਾ। ਕੱਲ ਤੜਕੇ ਸੂਈ, ਜੇਰ ਜੋਰ ਦੀ ਆਪਣੀ ਗਾਰੰਟੀ ਆਪਣੇ ਘਰੇ ਪਏਗੀ।
ਬਾਕੀ ਨਾ ਬਾਈ ਮੇਨ ਗੱਲ ਨਾ ਬੱਚਾ ਯਾਰ।
ਜੇਰ ਦੀ ਤਾਂ ਆਪਾਂ ਉਹ ਗਾਂ ਦੀ ਵੀ ਜੇਰ ਆਪਾਂ ਪਵਾ ਕੇ ਵੀਡੀਓ ਬਣਾ ਕੇ ਦੇ ਦੇ, ਕੋਈ ਚੱਕਰ ਨਾ ਮੰਨੇ।
ਠੀਕ ਹੈ ਬਾਈ।
ਲੈਣ ਵਾਲਾ, ਹਾਂ।
ਬਾਕੀ ਨਾ ਚਮਕ ਦਮਕ ਦੇਖੋ ਬੱਚੇ 'ਚ, ਸ਼ਾਈਨਿੰਗ, ਪ੍ਰਿੰਟ, ਰੰਗ, ਮੈਂ ਕਹਿਣਾ ਵੀ ਨਾ ਕਹਿਣ ਦੀ ਬਾਈ ਲੋੜ ਹੀ ਨਹੀਂ। ਸਭ ਦੀ ਹੈ ਨਹੀਂ ਜਿਹੜੇ ਨਾ ਇਹਨਾਂ ਖਾਤਰ ਕਹੀਏ ਕਿ ਨਹੀਂ ਕਾਲੇ?
ਹਾਂ।
ਤੇ ਮੁੱਲ ਫਿਰ ਲੈਣ ਦੇਣ?
ਮੁੱਲ ਬਾਈ ਇਹਦਾ 67 ਹੈ ਬਸ, 65 ਦੀ ਹਾਂ ਤੇ ਨਹੀਂ ਅੱਜ ਬਾਈ, ਇੱਕ 100 ਦਾ ਨੋਟ ਨਹੀਂ ਘੱਟ ਦੇਣੀ।
65 ਦੀ?
65 ਦੀ ਦੇਣੀ ਹੈ, ਇੱਕ 100 ਦਾ ਨੋਟ ਛੋੜ ਹੋਊ ਵਿੱਚੋਂ।
ਚੱਕੋ ਬਾਈ, ਬਾਈ ਕਹਿੰਦਾ 100 ਰੁਪਿਆ ਛੋੜ ਹੀ ਹੋਊਗੀ, 65,000 ਰੁਪਏ ਦੀ ਅੱਜ ਬੈੜ ਆਪਾਂ ਦੇ ਦਿਆਂਗੇ।
ਬਸ, ਹਾਂ। 65 ਦੀ ਦੇਣੀ।
ਸੂਈ ਸਵਾਈ, ਬੱਚਾ ਮਗਰ ਆ ਗਿਆ ਬੱਸਾ। ਕਿੰਨਾ ਦੁੱਧ ਪਾ ਦੂ ਕਾਲੇ?
ਬੋਲਾ ਤਾਂ ਬਾਈ ਮੇਰੇ ਸਾਹ ਦੁੱਧ ਤਾਂ ਜਿਹੜੇ ਹਿਸਾਬ ਨਾਲ ਬੱਚੀ ਲੱਗਦੀ ਹੈ, ਮੈਨੂੰ ਤਾਂ ਲੱਗਦਾ 15 ਕਿਲੋ ਦੁੱਧ ਲਾ ਬੱਚਾ ਹੋ ਖੜਾ, ਦੇਖ ਬੱਚੀ।
ਹੂੰ।
ਅਗਲਾ ਕਹਿੰਦਾ ਪਲੂਣ ਲੈ।
ਮੂੰਹ ਚੱਕ ਕੇ ਖੜਦੀ ਆ।
ਨਾ ਨਿਆਣਾ ਲੈਣ ਨੂੰ ਨਾ ਕੋਈ ਦਿੱਕਤ ਹੀ ਨਹੀਂ, ਲੈ ਲੈ।
ਸਹੀ ਗੱਲ ਆ।
ਠੀਕ ਹੈ, ਲੈ।
ਬਰੀਡ ਆ ਅਸਲ ਵਿੱਚ ਨਾ।
ਹਾਂ, ਬੂਥੀ ਬਾਥੀ ਬਹੁਤ ਚੰਗੀ ਆ।
ਸਹੀ ਗੱਲ ਆ ਬਾਈ। ਤੇ ਨਗੀਨੇ ਤੁਹਾਨੂੰ ਕਾਲੇ ਕੋਲੋਂ ਬਾਈ ਦੋ ਦਿਖਾ ਦੇ, ਦੋਵਾਂ ਚੋਂ ਜੇ ਤੁਹਾਨੂੰ ਕੋਈ ਵੀ ਨਗੀਨਾ ਆਵੇ ਪਸੰਦ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।